ਪੰਜਾਬ ਦੇ ਸਾਬਕਾ ਮੰਤਰੀ ਅਤੇ ਖੰਡਾ ਦੇ ਸਾਬਕਾ ਵਿਧਾਇਕ ਗੁਰਕੀਰਨ ਸਿੰਘ ਕੋਟਲੀ ਦੇ ਵੱਲੋਂ ਮੌਜੂਦਾ ਸਰਕਾਰ ਉੱਤੇ ਗੰਭੀਰ ਦੋਸ਼ ਲਗਾਏ ਗਏ ਹਨ। ਉਹਨਾਂ ਕਹਿੰਦੇ ਕਿ ਖੰਡਾ ਦੇ ਵਿੱਚ ਵਾਰਡ ਬੰਦੀ ਹੋਣ ਦੇ ਬਾਵਜੂਦ ਨਗਰ ਕੌਂਸਲ 'ਚ ਅਜੇ ਤੱਕ ਵਾਰਡ ਬੰਦੀ ਦਾ ਨਕਸ਼ਾ ਨਹੀਂ ਲਗਾਇਆ ਗਿਆ ਹੈ। ਕੋਟਲੀ ਨੇ ਦੱਸਿਆ ਕਿ ਇਸ ਸਬੰਧੀ ਸਰਕਾਰ ਨੂੰ ਕਾਨੂੰਨੀ ਨੋਟਿਸ ਵੀ ਭੇਜਿਆ ਜਾ ਚੁੱਕਾ ਹੈ। ਉਹਨਾਂ ਚੇਤਾਵਨੀ ਦਿੱਤੀ ਹੈ ਕਿ ਜੇਕਰ ਸਰਕਾਰ ਨੇ ਜਲਦ ਕਾਰਵਾਈ ਨਾ ਕੀਤੀ ਤਾਂ ਸੰਘਰਸ਼ ਦਾ ਰਸਤਾ ਬਣਾਇਆ ਜਾਵੇਗਾ। ਉਹਨਾਂ ਮੰਗ ਕੀਤੀ ਹੈ ਕਿ ਨਕਸ਼ਾ ਤੁਰੰਤ ਲਗਾ ਕੇ ਲੋਕਾਂ ਨੂੰ ਇਤਰਾਜ਼ ਦਰਜ ਕਰਵਾਉਣ ਦਾ ਮੌਕਾ ਦਿੱਤਾ ਜਾਵੇ। ਕਿਤੇ ਕੀ ਮੁੱਦੇ ਨੇ ਪਹਿਲਾ ਪਹਿਲਾ ਤਾਂ ਕਿਉਂਕਿ ਸ਼ਹੀਦੀ ਦਿਹਾੜਾ ਚੱਲ ਰਿਹਾ ਔਰ ਉਸ ਮਹਾਨ ਸ਼ਹਾਦਤ ਨੂੰ ਅਸੀਂ ਨਮਨ ਕਰਦੇ ਆ ਜੀ ਦੀ ਦੁਨੀਆ ਤੇ ਕਿਤੇ ਮਿਸਾਲ ਨਹੀਂ ਮਿਲਦੀ ਐਡੀ ਵੱਡੀ ਸਾਡੇ ਛੋਟੇ ਸਾਬਜ਼ਾਦਿਆਂ ਦੀ ਉਹ ਮਹਾਨ ਸ਼ਹਾਦਤ ਹੋਈ ਹੈ ਔਰ ਉਸ ਤੋਂ ਨਾਲ-ਨਾਲ ਅੱਜ ਕ੍ਰਿਸਮਸ ਦਾ ਵੀ ਦਿਨ ਹੈ ਅਮਰੀਕਾ ਕ੍ਰਿਸਮਸ ਸਾਰਿਆਂ ਨੂੰ ਅੱਜ ਦੀ ਜਿਹੜੀ ਇਹ ਪ੍ਰੈਸ ਕਾਨਫਰੰਸ ਹੈ ਉਹ ਖੰਨੇ ਦੀ ਜਿਹੜੀ ਵਾਰਡਬੰਦੀ ਚੱਲ ਰਹੀ ਹੈ ਉਹਦੇ ਸਬੰਧ ਚ ਹੈ ਮੈਂ ਤਾਂ ਇਹ ਕਹੂੰਗਾ ਕਿ ਇਹ ਜੋ ਸਾਡੀ ਪ੍ਰਾਪਤ ਜਾਣਕਾਰੀ ਹੈ ਸਾਨੂੰ ਜੋ ਹਾਲੇ ਤੱਕ ਸਾਨੂੰ ਇਨਫੋਰਮੇਸ਼ਨ ਹੈ ਕਿ ਇਹ ਵਾਰਡਬੰਦੀ ਨਹੀਂਗੀ ਇਹ ਪਾੜਬੰਦੀ ਹੈ ਇਹਨਾਂ ਨੇ ਸਾਰੇ ਸ਼ਹਿਰ ਨੂੰ ਪਾੜਨ ਦੀ ਕੋਸ਼ਿਸ਼ ਕੀਤੀ ਇਸ ਵਾਰਡਬੰਦੀ ਦੇ ਨਾਂ ਤੇ ਕਿਉਂਕਿ ਇਹ ਰੂਲਸ ਐਂਡ ਰੈਗੂਲੇਸ਼ਨਸ ਹੁੰਦੀਆਂ ਨੇ ਮਿਸਪਲ ਐਕਟ ਦੇ ਵਿੱਚ ਕਿ ਵਾਰਡਬੰਦੀ ਉਦੋਂ ਹੁੰਦੀ ਹੈ ਜਾਂ ਤਾਂ ਮਿਸਪਲ ਕਮੇਟੀ ਦੇ ਵਾਰਡ ਜਿਹੜੀ ਬੰਦੀ ਡੀਲਿਮਿਟੇਸ਼ਨ ਨੂੰ 15 ਸਾਲ ਹੋ ਗਏ ਹੋ ਜਿਹੜੇ ਕਿ ਸਾਡੀ ਜਿਹੜੀ ਆ ਹਜੇ 10 ਸਾਲ ਹੋਏ ਨੇ ਦੂਸਰੀ ਗੱਲ ਹੈ ਕਿ ਜਾਂ ਕੋਈ ਏਰੀਆ ਵਿੱਚ ਨਵਾਂ ਲਿਆ ਹੋਵੇ ਉਹਦੇ ਚ ਐਡ ਕੀਤਾ ਹੋਵੇ ਨਵਾਂ ਏਰੀਆ ਫਿਰ ਵਾਰਡਬੰਦੀ ਜਿਹੜੀ ਆ ਉਹ ਹੋ ਸਕਦੀ ਹੈ ਜਾਂ ਫਿਰ ਆਬਾਦੀ ਜਿਹੜੀ ਆ ਔਰ ਖਾਸ ਕਰਕੇ ਸੈਂਸਿਕਸ ਹੋਇਆ ਹੋਵੇ ਉਹ ਵਾਰਡਬੰਦੀ ਜਿਹੜੀ ਆ ਉਹਦੇ ਚ ਤਾਂ ਵਾਧਾ ਹੋ ਸਕਦਾ ਜਾਂ ਉਹ ਵਾਰ ਉਹ ਤਾਂ ਇਧਰ ਉਧਰ ਹੋ ਸਕਦੇ ਨੇ ਸਿਰਫ ਇੱਕ ਉਹਦੇ ਵਿੱਚ ਐਕਟ ਹੈ ਕਿ ਰੈਸ਼ਨਲਾਈਜੇਸ਼ਨ ਕਿ ਮੰਨ ਲਓ ਕੋਈ ਇੱਕ ਵਾਰਡ ਦੇ ਵਿੱਚ 2500 ਵੋਟ ਹੈ ਤੇ ਦੂਸਰੇ ਵਾਰਡ ਦੇ ਵਿੱਚ 3000 ਵੋਟ ਹੈ ਤੇ ਤੀਸਰੇ ਵਾਰਡ ਦੇ ਵਿੱਚ ਕੋਈ 3200 3500 ਵੋਟ ਹੈ ਉਹਨੂੰ ਬਰਾਬਰ ਕਰਨ ਦੇ ਲਈ ਕੋਈ ਇੱਕ ਦੋ ਗਲੀ ਇੱਧਰ ਜਾਂ ਇੱਕ ਦੋ ਗਲੀ ਇੱਧਰ ਉਹਦੇ ਨਾਲ ਤਾਂ ਕਿ ਉਹਦੀ ਜਿਹੜੀ ਵੋਟ ਹੈ ਉਹਨੂੰ ਰੈਸ਼ਨਲਾਈਜ਼ ਕੀਤਾ ਜਾਵੇ ਉਹਦੇ ਵਿੱਚ ਜਿਹੜੀ ਆ ਸਨਮਾਨਤਾ ਲਿਆਂਦੀ ਜਾਵੇ ਸੋ ਉਸ ਦੇ ਨਾਂ ਤੇ ਇਹਨਾਂ ਨੇ ਹੁਣ ਕੀ ਕੀਤਾ ਕਿ ਇੱਥੇ ਆਪਣੀ ਸਰਕਾਰ ਦੀ ਇਹਨਾਂ ਨੇ ਦੁਰਪਯੋਗ ਕਰਦੇ ਹੋਏ ਜੋ ਸਾਨੂੰ ਜਾਣਕਾਰੀ ਹੈ ਕਿ ਸਾਰਾ ਸ਼ਹਿਰ ਹੀ ਹਲਾ ਕੇ ਰੱਖਿਆ ਪਹਿਲੀ ਗੱਲ ਕਿ ਨੰਬਰ ਨਹੀਂ ਚੇਂਜ ਹੋ ਸਕਦੇ ਇੱਕ ਤੋਂ ਲੈ ਕੇ ਕਲੌਕਵਾਇਜ਼ ਇਹ ਸਿਸਟਮ ਹੈ ਉਹਦੇ ਐਕਟ ਚ ਲਿਖਿਆ ਹੋਇਆ ਕਿ ਇੱਕ ਨੰਬਰ ਤੋਂ ਚੜ੍ਹਦੇ ਵਾਲੇ ਪਾਸਿਓਂ ਲੈ ਕੇ ਉਹ ਸਾਰਾ ਸ਼ਹਿਰ ਐ ਘਮਾਉਣਾ ਪੈਂਦਾ ਉਹ ਇਹਨਾਂ ਨੇ ਉਹ ਵੀ ਨਹੀਂ ਕਮਾਇਆ ਜੋ ਸਾਨੂੰ ਉਹ ਇਨਫੋਰਮੇਸ਼ਨ ਆਈ ਹੈ ਦੇਖੋ ਅੱਜ ਤੁਹਾਨੂੰ ਬੁਲਾਉਣ ਦੀ ਤਾਂ ਹੀ ਜ਼ਰੂਰਤ ਪਈ ਹੈ ਕਿ ਜੋ ਸਾਨੂੰ ਖਦਸ਼ੇ ਜਿਹੜੇ ਨੇ ਉਹ ਸਾਨੂੰ ਉਹਨਾਂ ਦੀ ਆਹਟ ਸੁਣਾਈ ਦਿੱਤੀ ਹੈ ਸਾਡੀ ਵੀ ਕੋਈ ਐਡੀ ਕੋ ਨਹੀਂ ਹੈ ਕਿ ਅਸੀਂ ਤੁਹਾਨੂੰ ਹਰ ਵਾਰ ਬੁਲਾ ਕੇ ਕੋਈ ਅਸੀਂ ਕੋਈ ਕਿਸੇ ਨਾਲ ਕੋਈ ਲੜਾਈ ਝਗੜਾ ਦੂਸਰੀ ਪਾਰਟੀ ਨਾਲ ਕਰਨਾ یا انہاں نال کوئی ਸਾਡੀ کوئی اس طرح دی کوئی મતભેਦ نہیں ਸਾਡਾ ਜਿਹੜਾ ਵਾ ਉਹ ਇਹ ਹੈ ਕਿ ا اشیو بیسڈ આધારਤ ਜਿਹੜੀ ਕੋਈ ਗੱਲ ਆ ਉਹ ਸਾਹਮਣੇ ਲਿਆਓ ਔਰ ਦੇਖੋ ਤੁਸੀਂ ਕਿ سارے والے والے ਸ਼ਹਿਰਾਂ ਦੇ ਵਿੱਚ ਜਿਹੜੇ ਨਕਸ਼ੇ ਲੱਗ ਚੁੱਕੇ ਨੇ ਨਵੀਂ ਜਿਹੜੀ ਵਾਰਡਬੰਦੀ ਦੇ ਤਹਿਤ ਜਿਹੜੇ ਰੈਸ਼ਨਲਾਈਜੇਸ਼ਨ ਦੇ ਤਹਿਤ ਉਹਨਾਂ ਦੇ ਨਕਸ਼ੇ ਲੱਗ ਚੁੱਕੇ ਨੇ ਔਰਤ ਰਾਜ ਦੀ ਵੀ ਜਿਹੜੀ ਡੇਟ ਆ ਉਹ ਵੀ ਉਹਨਾਂ ਦੀ ਨਿਕਲ ਚੁੱਕੀ ਆ ਔਰ ਖਾਨੇ ਹਾਲੇ ਤੱਕ ਕੀ ਕਹਿੰਦੇ ਨੇ ਕੋਈ ਨਕਸ਼ਾ ਜਿਹੜਾ ਉਹ ਹਾਲੇ ਤੱਕ ਲੱਗਿਆ ਨਹੀਂ ਔਰ ਸਾਨੂੰ ਇਹ ਵੀ ਪਤਾ ਲੱਗਿਆ ਕਿ ਸ਼ਾਇਦ ਇਹੇ ਡੇ ਟੰਗ ਨਾਲ ਨਕਸ਼ਾ ਲਾਉਣ ਹੀ ਨਾ ਦੇਖੋ ਇਹ ਤਾਂ ਸਿਰੇ ਆਪ ਤੱਕ ਆ ਤੁਸੀਂ ਦੇਖੋ ਇਹ ਮਿਸਪਲ ਵਾਰਡਾਂ ਦੇ ਵਾਸਤੇ ਹੁੰਦੇ ਨੇ ਲੋਕਾਂ ਦੀ ਸਹੂਲਤ ਵਾਸਤੇ ਹੁੰਦੇ ਨੇ ਮਿਸਪਲ ਵਾਰਡ ਤਾਂ ਕਿ ਉੱਥੇ ਜਿਹੜਾ ਐਮਸੀ ਆ ਉਹ ਲੋਕਲ ਲੈਵਲ ਤੇ ਉਹਨਾਂ ਦੇ ਜਿਹੜੇ ਮਸਲੇ ਨੇ ਉਹ ਹੱਲ ਕਰੇ ਜੋਨਾਂ ਦੀ ਤਕਲੀਫ ਆ ਜੋ ਉਹਨਾਂ ਦੀ ਕੋਈ ਕਿਸੇ ਵੀ ਤਰ੍ਹਾਂ ਦੀ ਕੋਈ ਜ਼ਰੂਰਤ ਆ ਕੋਈ ਉਹਨਾਂ ਨੇ ਕੋਈ ਬੈਨੀਫਿਟ ਲੈਣਾ ਕੋਈ ਬੈਨੀਫਿਸ਼ਰੀਜ਼ ਨੇ ਮੰਨ ਲਓ ਕੋਈ ਸਕੀਮ ਆ ਸਰਕਾਰ ਦੀ ਉਹਦੇ ਚ ਐਮਸੀ ਜਿਹੜਾ ਉਹ ਆਪਣਾ ਰੋਲ ਅਦਾ ਕਰਦਾ ਪਰ ਤੁਸੀਂ ਇੱਥੇ ਕੀ ਕਰ ਰਹੇ ਹੋ ਕਿ ਲੋਕਾਂ ਦੀ ਸਹੂਲਤ ਨਹੀਂ ਤੁਸੀਂ ਦੇਖ ਰਹੇ ਤੁਸੀਂ ਆਪਣੇ ਚੰਦ ਜਿਹੜੇ 7-8 ਬੰਦੇ ਨੇ ਉਹਨਾਂ ਦੀ ਸਹੂਲਤ ਲਈ ਤੁਸੀਂ ਇਹ ਸਾਰਾ ਮਤਲਬ ਉਹਨਾਂ ਦਾ ਇਹ ਪਾਰਵੰਦੀ ਕੀਤੀ ਆ ਵਾਰਬੰਦੀ ਨਹੀਂ ਹੋਈ ਤੋ ਇਸ ਕਰਕੇ ਸਾਡੀ ਇਹ ਮੰਗ ਹੈ ਇੱਕ ਤਾਂ ਜਲਦੀ ਤੋਂ ਜਲਦੀ ਕਾਂਗਰਸ ਪਾਰਟੀ ਵੱਲੋਂ ਇਹ ਮੰਗ ਹੈ ਸਾਰੇ ਸਾਥੀਆਂ ਵੱਲੋਂ ਅੱਜ ਸਾਰੇ ਸਮੂਹ ਸਾਡੇ ਐਮਸੀ ਸਹਿਬਾਨ ਸਾਡੇ ਮਿਊਨਿਸਪਲ ਕਮੇਟੀ ਦੇ ਮੌਜੂਦਾ ਪ੍ਰਧਾਨ ਕਬਲਜੀਤ ਸਿੰਘ ਲੱਧੜ ਸਾਫ ਦਾ ਪ੍ਰਧਾਨ ਵਿਕਾਸ ਮਹਿਤਾ ਜੀ ਔਰ ਸਮੂਹ ਸਾਰੇ ਕਾਉਂਸਲਰ ਅੱਜ ਸਾਡੀ ਇਹ ਮੰਗ ਹੈ ਕਿ ਇੱਕ ਤਾਂ ਨਕਸ਼ਾ ਜਿਹੜਾ ਉਹ ਜਲਦੀ ਤੋਂ ਜਲਦੀ ਲਾਇਆ ਜਾਵੇ ਤਾਂ ਜੋ ਸਾਨੂੰ ਇਸ ਗੱਲ ਦਾ ਪੂਰਨ ਪਤਾ ਲੱਗੇ ਵੀ ਇਹ ਇਹਨਾਂ ਨੇ ਇਹ ਕਿਸ ਤਰ੍ਹਾਂ ਦੇ ਜਿਹੜੇ ਵਾਰਡ ਜਿਹੜੇ ਨੇ ਬਣਾਏ ਨੇ ਇਹ ਕਿਹਨੂੰ ਬੈਨੀਫਿਟ ਕਰਨ ਦੇ ਲਈ ਇਹ ਕੀ ਦੇ ਮਤਲਬ ਇਹਨਾਂ ਨੇ ਕਹਿਣ ਤੇ ਕਿਉਂਕਿ ਚਾਰ ਪੰਜ ਬੰਦਿਆਂ ਦੇ ਸੁਣਵਾਈ ਚੱਲ ਰਹੀ ਹੈ ਕਿ ਕੱਲ ਵੀ ਸਾਨੂੰ ਪਤਾ ਲੱਗਿਆ ਵੀ 4 ਵਜੇ ਰਾਤ ਦੇ ਤੜਕੇ ਸਵੇਰੇ ਇਹ ਚਾਰ ਪੰਜ ਬੰਦੇ ਮਿਊਨਿਸਪਲ ਕਮੇਟੀ ਦੇ ਉੱਥੇ ਚੰਡੀਗੜ੍ਹ ਦਫ਼ਤਰ 'ਚ ਜਿਹੜਾ ਮੁੱਖ ਦਫ਼ਤਰ ਆ ਉਥੋਂ ਵਾਪਸ ਆਏ ਨੇ ਦੋ ਦਿਨ ਹੋ ਗਏ ਇਹਨਾਂ ਨੂੰ ਲਗਾਤਾਰ ਉੱਥੇ ਜਾ ਕੇ ਤਕਰੀਬਨ ਕੋਈ 4-5 ਵਜੇ ਸਵੇਰੇ ਮਾਰਨਿੰਗ ਦੇ ਵਿੱਚ ਉਹ ਆਪਣੇ ਸ਼ਹਿਰ ਆਉਂਦੇ ਨੇ ਪਤਾ ਨਹੀਂ ਉੱਥੇ ਕੀ ਸਕੀਮਾਂ ਲਾਈਆਂ ਜਾ ਰਹੀਆਂ ਨੇ ਜਿਵੇਂ ਹੁੰਦਾ ਨਾ ਵੀ ਨਕਸ਼ੇ ਨੂੰ ਤਾਂ ਇਹਨਾਂ ਨੇ ਆ ਰੱਖਿਆ ਆਪਣੀ ਛਾਦੀ ਨਾਲ ਲਾ ਕੇ ਜਿਵੇਂ ਤਾਸ਼ ਖੇਡਦੇ ਹੁੰਦੇ ਲੋਕ ਨੇ ਉਹ ਆਪਣੇ ਪੱਤੇ ਨਹੀਂ ਦਿਖਾਉਂਦੇ ਉਹ ਆਪਣੇ ਪੱਤੇ ਐ ਲੁਕੋ ਕੇ ਰੱਖਦੇ ਨੇ ਯਾਰ ਇਹ ਕੋਈ ਜੂਆ ਥੋੜੀ ਹੈ ਇਹ ਤਾਂ ਲੋਕ ਰਾਜ ਹੈ ਲੋਕ ਰਾਜ ਦੇ ਵਿੱਚ ਸਾਰਿਆਂ ਨੂੰ ਇਹ ਖੁੱਲ੍ਹਾ ਹੈ ਕਿ ਇਹ ਹਰ ਗੱਲ ਜਿਹੜੀ ਆ ਉਹ ਜਨਤਕ ਹੋਣੀ ਚਾਹੀਦੀ ਹੈ ਹਰ ਗੱਲ ਪਬਲਿਕ ਡੋਮੇਨ ਦੇ ਵਿੱਚ ਆਉਣੀ ਚਾਹੀਦੀ ਹੈ ਤਾਂ ਕਿ ਲੋਕਾਂ ਨੂੰ ਪਤਾ ਲੱਗੇ ਵੀ ਉਹਨਾਂ ਦਾ ਕਿਹੋ ਜਿਹਾ ਅਵਾਰਡ ਆ ਉਹਦੀ ਕਿਹੋ ਜਿਹੀ ਬਣਤਰ ਜਿਹੜੀ ਆ ਬਣ ਚੁੱਕੀ ਆ ਪਰ ਪਤਾ ਨਹੀਂ ਕਿਉਂ ਹਰ ਚੀਜ਼ ਨੂੰ ਲੁਕਾਇਆ ਜਾ ਰਿਹਾ ਕਿਸੇ ਅਫਸਰ ਨਾਲ ਗੱਲ ਕਰਦੇ ਆ ਉੱਪਰ ਇੱਥੇ ਹੈੱਡਕੁਆਟਰ ਤੇ ਗੱਲ ਕੀਤੀ ਉਹ ਕਹਿੰਦੇ ਸਾਨੂੰ ਨਹੀਂ ਜੀ ਪਤਾ ਇੱਥੇ ਅਸੀਂ ਗੱਲ ਕੀਤੀ ਹੈ ਮਿਸਪਕ ਮੈਂ ਕੋਈ ਵੀ ਦੱਸਣ ਨੂੰ ਤਿਆਰ ਨਹੀਂ ਕੀ ਨਕਸ਼ਾ ਜਿਹੜਾ ਵਾ ਉਹ ਖੰਨੇ ਦਾ ਕਿੱਥੇ ਆ ਕੌਣ ਉਹਨੂੰ ਬਣਾ ਰਿਹਾ ਕਿਹਦੇ ਕਹਿਣ ਤੇ ਇਹ ਸਾਰਾ ਤਿਆਰ ਕੀਤਾ ਜਾ ਰਿਹਾ ਔਰ ਜਿਹੜਾ ਡਿਲੀਮਿਟੇਸ਼ਨ ਬੋਰਡ ਸੀਗਾ ਉਹ ਹੈਰਾਨਗੀ ਦੀ ਗੱਲ ਦੇਖੋ ਸਾਡੇ ਦੋ ਜਿਹੜੇ ਕਿਉਂਕਿ ਮਿਊਨਿਸਪਲ ਕਮੇਟੀ ਦੇ ਪ੍ਰਧਾਨ ਨੂੰ ਉਹ ਮੰਗੇਟਰੀ ਆ ਕਿ ਉਹਨਾਂ ਨੂੰ ਉਹਦਾ ਮੈਂਬਰ ਜਿਹੜਾ ਵਾ ਉਹ ਲਿਆ ਜਾਣਾ ਔਰ ਉਹਦੇ ਚ ਹਰ ਪਾਰਟੀ ਦਾ ਇੱਕ ਐਮਸੀ ਜਿਹੜਾ ਉਹ ਲਿਆ ਜਾਣਾ ਸੀ ਪਾਰਟੀ ਨਾਲ ਕੋਈ ਕਿਸੇ ਨੇ ਸਲਾਹ ਨਹੀਂ ਕੀਤੀ ਬਿਨਾ ਪੁੱਛਿਓ ਬਿਨਾ ਕਿਸੇ ਨੂੰ ਦੱਸਿਆ ਇਹਨਾਂ ਨੇ ਉਹ ਕਾਉਂਸਲਰ ਸਾਡੇ ਜਿਹੜੇ ਨਾਮਿਨੇਟ ਕਰਦੇ ਚਲੋ ਉਹ ਵੀ ਕੋਈ ਗੱਲ ਨਹੀਂ ਉਹ ਸਾਰੇ ਚੰਡੀਗੜ੍ਹ ਇੱਕ ਦਿਨ ਮੀਟਿੰਗ ਬੁਲਾਈ ਔਰ ਟੋਟਲ ਜਿਹੜਾ ਆਈ ਵਾਸ਼ ਜਿਉ ਮੈਂ ਕਹਿ ਸਕਦਾ ਉਹ ਹੋਇਆ ਇੱਥੋਂ ਤੱਕ ਕੇ ਪ੍ਰਧਾਨ ਜੀ ਉੱਥੇ ਜਦੋਂ ਮੀਟਿੰਗ ਦੇ ਵਿੱਚ ਮੌਜੂਦ ਸੀਗੇ ਔਰ ਦੂਸਰੇ ਜਿਹੜੇ ਕੋਈ ਮੈਂਬਰ ਉੱਥੇ ਹਾਜ਼ਰ ਹੋਵੇ ਸਾਡੇ ਪਾਰਟੀ ਦੇ ਦੋਨੋਂ ਐਮਸੀ ਪ੍ਰੈਜ਼ੀਡੈਂਟ ਤੇ ਐਮਸੀ ਉੱਥੇ ਗਏ ਔਰ ਉਹਨਾਂ ਨੇ ਕਿਹਾ ਸਾਨੂੰ ਨਕਸ਼ਾ ਦਿਖਾਓ ਮਤਲਬ ਉਹਨਾਂ ਨੂੰ ਨਕਸ਼ਾ ਦਿਖਾਉਣ ਤੋਂ ਵੀ ਇਨਕਾਰ ਕਰ ਦਿੱਤਾ ਗਿਆ ਔਰ ਸਿਰਫ ਤੇ ਸਿਰਫ ਫਿਰ ਇਹ ਆਪਣਾ ਡਿਸੈਂਟ ਨੋਟ ਜਿਹੜਾ ਜਿਹੜਾ ਉਹਦੇ ਵਿਰੋਧ ਵਿੱਚ ਆਪਣਾ ਇੱਕ ਲਿਖਤੀ ਰੂਪ ਚ ਨੋਟ ਜਾਲਾ ਜਿਹੜਾ ਵਾ ਉਥੇ ਦਰਜ ਕਰਵਾਇਆ ਹੈ ਉਹ ਤੋਂ ਬਾਅਦ ਮਹਿਕਮੇ ਵੱਲੋਂ ਕੋਈ ਇਹਨਾਂ ਨੂੰ ਦੁਬਾਰਾ ਨਹੀਂ ਬੁਲਾਇਆ ਗਿਆ ਇਹਨਾਂ ਦੀ ਕੋਈ ਗੱਲ ਨਹੀਂ ਸੁਣੀ ਗਈ ਮਤਲਬ ਇੰਨੀ ਨਿਹੇਰ ਕਰਦੀ ਇਹਨਾਂ ਅੱਜ ਲੋਕਾਂ ਤੋਂ ਹਰ ਗੱਲ ਲੁਕਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਇਸ ਤਰ੍ਹਾਂ ਦੇ ਹਾਲਾਤ ਕਦੇ ਵੀ ਜਿਹੜੇ ਨੇ ਉਹ ਦੇਖਣ ਨੂੰ ਨਹੀਂ ਮਿਲੇ ਪਰ ਉਹ ਚਲੋ ਉਹ ਉਹਨਾਂ ਦੀ ਪਾਰਟੀ ਦਾ ਹੈਗਾ ਇਹ ਵੀ ਅਕਾਲੀ ਦਲ ਵੱਲੋਂ ਵੀ ਜੋ ਸਾਨੂੰ ਪਤਾ ਲੱਗਿਆ ਵੀ ਰੀਤਾ ਰਾਣੀ ਜੀ ਜਿਹੜੇ ਸਾਡੇ ਮਾਨਯੋਗ ਐਮਸੀ ਨੇ ਪੰਜ ਨੰਬਰ ਵਾਰਡ ਤੋਂ ਉਹਨਾਂ ਨੂੰ ਅਕਾਲੀ ਦਲ ਦੇ ਕੋਟੇ 'ਚੋਂ ਇਹਨਾਂ ਨੇ ਉੱਥੇ ਮੈਂਬਰ ਨਾਮਜ਼ਦ ਕਰਤਾ ਹਾਲਾਂਕਿ ਉਹਨਾਂ ਨੇ ਕਾਫੀ ਸਮਾਂ ਪਹਿਲਾਂ ਝਾੜੂ ਪਾਰਟੀ ਜਿਹੜੀ ਆ ਉਹ ਜੁਆਇਨ ਕੀਤੀ ਹੋਈ ਹੈ ਸੋ ਮਤਲਬ ਇਹੋ ਜਿਹੇ ਹਤਕੰਡੇ ਵਰਤੇ ਜਾ ਰਹੇ ਨੇ ਔਰ ਅੱਜ ਐਮਸੀ ਜਾਂ ਸ਼ਹਿਰ ਵਾਸੀ ਇਹ ਜਲਦੀ ਤੋਂ ਜਲਦੀ ਦੇਖਣਾ ਚਾਹੁੰਦੇ ਨੇ ਕਿ ਸਾਡੇ ਵਾਰਡ ਦਾ ਕਿਹੜਾ ਨੰਬਰ ਹੈ ਉਹ ਉਹਦੇ ਚ ਡਿਲੀਮਿਟੇਸ਼ਨ ਚ ਉਹਨੂੰ ਕਿੱਥੇ ਸਾਡੀਆਂ ਗਲੀਆਂ ਜਿਹੜੀਆਂ ਉਹ ਲਾਈਆਂ ਗਈਆਂ ਨੇ ਸੋ ਸਾਰਾ ਸ਼ਹਿਰ ਹੀ ਇਹਨਾਂ ਨੇ ਇੱਕ ਤਰ੍ਹਾਂ ਦਾ ਜਿਹੜਾ ਵਾ ਉਹ ਪਾੜ ਕੇ ਰੱਖ ਦਿੱਤਾ ਜੋ ਸਾਡੀ ਜਾਣਕਾਰੀ ਆ ਔਰ ਸਾਡੀ ਇਹ ਪੁਰਜ਼ੋਰ ਮੰਗ ਆ ਸਰਕਾਰ ਤੋਂ ਕਿ ਇਹ ਜਿਹੜਾ ਨਕਸ਼ਾ ਜਨਤਕ ਕੀਤਾ ਜਾਵੇ ਔਰ ਤਾਂ ਜੋ ਇਤਰਾਜ ਲਾਉਣ ਵਾਲੀ ਗੱਲ ਜਿਹੜੀ ਉਹ ਇਤਰਾਜ ਲਾਏ ਜਾਣ ਔਰ ਉਹਨਾਂ ਇਤਰਾਜਾਂ ਤੇ ਜਿਹੜੀ ਆ ਉਹ ਸੁਣਵਾਈ ਵੀ ਕੀਤੀ ਜਾਵੇ ਅਸੀਂ ਲੀਗਲ ਲੋਟਸ ਵੀ ਜਿਹੜਾ ਉਹ ਦਿੱਤਾ ਔਰ ਤਾਂ ਕਿ ਇਹ ਇਹ ਗੱਲ ਕਾ ਲੂ ਅਗਰ ਸਾਨੂੰ ਕਾਨੂੰਨ ਦਾ ਸਹਾਰਾ ਵੀ ਲੈਣਾ ਪਵੇ ਤਾਂ ਅਸੀਂ ਉਹ ਕਾਨੂੰਨ ਜਿਹੜਾ ਵਾ ਉਹਦਾ ਅਸੀਂ ਸਹਾਰਾ ਲਵਾਂਗੇ ਕਾਨੂੰਨ ਦਾ ਦਰਵਾਜ਼ਾ ਖੜਕਾਵਾਂਗੇ ਤਾਂ ਜੋ ਇਹੋ ਜਿਹੀਆਂ ਜੜੀਆਂ ਆਪ ਹੁਦਰੀਆਂ ਔਰ ਲੋਕ ਵਿਰੋਧੀ ਔਰ ਲੋਕ ਰਾਜ ਨੂੰ ਇਹ ਮਤਲਬ ਕਮਜ਼ੋਰ ਕਰਨ ਵਾਲੀਆਂ ਗੱਲਾਂ ਉਹ ਨਾ ਹੋਣ ਆ ਤੁਹਾਡਾ ਸਾਰਿਆਂ ਦਾ ਅੱਜ ਇੱਥੇ ਸਾਡੇ ਸੱਦੇ ਤੇ ਆਉਣ ਤੇ ਬਹੁਤ-ਬਹੁਤ ਤੁਹਾਡਾ ਮੈਂ ਧੰਨਵਾਦ ਕਰਦਾ ਦੇਖੋ ਅਸੀਂ ਸੰਘਰਸ਼ ਕਰਾਂਗੇ ਜੇ ਸਾਨੂੰ ਸੜਕਾਂ ਦੇ ਉਤਰਨਾ ਪਿਆ ਸੜਕਾਂ ਦੇ ਉਤਰਾਂਗੇ ਕਾਨੂੰਨ ਦੀ ਲੜਾਈ ਵੀ ਲੜਾਂਗੇ ਪਰ ਇਹਨਾਂ ਨੂੰ ਜਿਹੜੀਆਂ ਇਹ ਆਪ ਮਹਾਰਾਜੋ ਆਪ ਗੁਦਰੀਆਂ ਗੱਲਾਂ ਨੇ ਉਹ ਨਹੀਂ ਕਰਦੇ ਜਿਵੇਂ ਇੰਨੀ ਭੰਗ ਤੋੜ ਕੀਤੀ ਜਾ ਰਹੀ ਹੈ ਆਮ ਲੋਕਾਂ ਦੇ ਦਾ ਕੀ ਅਸਰ ਹੋਊਗਾ ਬਹੁਤ ਮਾੜਾ ਦੇਖੋ ਖੰਨਾ ਸ਼ਹਿਰ ਆ ਪੀਸਫੁੱਲ ਸ਼ਹਿਰ ਆ ਅਮਨ-ਉਮਾਨ ਵਾਲਾ ਸ਼ਹਿਰ ਆ ਭਾਈਚਾਰਕ ਸਾਂਝ ਬੜੀ ਮਜ਼ਬੂਤ ਹੈ ਇੱਥੇ ਤੇ ਜੇ ਅਗਰ ਇਸ ਤਰ੍ਹਾਂ ਸ਼ਹਿਰ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਤਾਂ ਕਾਂਗਰਸ ਪਾਰਟੀ ਚੁੱਪ ਨਹੀਂ ਬੈਠੇ